ਸਰ, ਜਿਹੜਾ ਚੋਣ ਜਾਬਤਾ ਲੱਗਿਆ, ਉਹਦੇ ਤਹਿਤ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਸਰ ਉਹਦੇ ਵਿੱਚ?
ਚੋਣ ਜਾਬਤੇ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ ਤੇ ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਨੂੰ ਹਰ ਬਰੀਕੀ ਨਾਲ ਧਿਆਨ ਨਾਲ ਦੇਖਦੇ ਹੋਏ ਦੇਖ ਰਹੇ ਹਾਂ ਜੀ। ਤੇ ਕੱਲ੍ਹ ਮਿਤੀ 25/4/24 ਨੂੰ ਸਾਡੀ ਪੁਲਿਸ ਪਾਰਟੀ, ਚੌਕੀ ਇੰਚਾਰਜ ਗੁਰਸ਼ਰਨ ਸਿੰਘ ਸਮੇਤ ਪੁਲਿਸ ਪਾਰਟੀ ਜਿਹੜਾ ਨਾਕਾ ਲਾਇਆ ਹੋਇਆ ਸੀਗਾ ਭੁੰਗਰਨੀ ਮੋੜ ਤੇ, ਜਿਹੜੀ ਨਹਿਰ ਆਉਂਦੀ ਹੈ ਜੀ, ਤੇ ਗਾਹੇ ਬਗਾਹੇ ਲੋਕਾਂ ਨੂੰ ਚੈੱਕ ਕਰ ਰਹੇ ਸੀਗੇ। ਜੀ। ਇੱਕ ਲੇਡੀ ਜਿਹੜੀ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਜਿਹੜਾ ਨਹਿਰ ਤੋਂ ਥੋੜ੍ਹਾ ਖਿਸਕਣ ਲੱਗੀ ਸੀਗੀ ਤੇ ਪੁਲਿਸ ਪਾਰਟੀ ਨੇ ਉਹਨੂੰ ਪਕੜ ਕੇ ਉਹਦਾ ਨਾਂ ਪਤਾ ਪੁੱਛਿਆ, ਜਿਸ ਨੇ ਨਾਮ ਆਪਣਾ ਜਸਬੀਰ ਕੌਰ, ਵਾਈਫ ਆਫ ਲੇਟ ਮੱਖਣ ਸਿੰਘ, ਵਾਸੀ ਭੁੰਗਰਨੀ ਦੱਸਿਆ। ਤੇ ਉਹਦੇ ਹੈਂਡਬੈਗ ਵਿੱਚ ਜਿਹੜੀ ਉਹ ਤਲੀਸ਼ ਚੈੱਕ ਪਈ ਸੀਗੀ, ਜੀ। ਸ਼ੱਕ ਪਿਆ ਸੀ ਪੁਲਿਸ ਨੂੰ। ਜੀ। ਤੇ ਪੁਲਿਸ ਨੂੰ ਜਿਹੜਾ ਚੈੱਕ ਕਰਨ ਦੇ ਉੱਤੇ ਜਿਹੜਾ ਲੇਡੀ ਸਾਡੀ ਕਾਂਸਟੇਬਲ ਦੇ ਰਾਹੀਂ ਚੈੱਕ ਕੀਤਾ ਗਿਆ ਹੈਂਡਬੈਗ, ਉਹਦੇ ਵਿੱਚੋਂ 9 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ। ਉਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਜੀ ਅਸੀਂ।
ਇਹ ਲੇਡੀ ਦਾ ਪਰਿਵਾਰਕ ਮੈਂਬਰ, ਪਿਛੋਕੜ ਕਿਹੋ ਜਿਹਾ ਆ? ਕੀ ਨਸ਼ੇ ਦੇ ਵਿੱਚ ਨਵੇਂ ਆ ਜਾਂ ਪੁਰਾਣੇ ਆ ਜੀ?
ਇਹ ਲੇਡੀ ਦਾ ਪਰਿਵਾਰ ਜਿਹੜਾ ਜੀ, ਇਹਦਾ ਨਸ਼ੇੜੀ ਲੋਕ ਕਹਿ ਸਕਦੇ ਆ, ਕਿਉਂਕਿ ਇਹਦੇ ਲੜਕੇ ਵੀ ਦੋਨੋਂ ਆਲਰੇਡੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ। ਤੇ ਇਹ ਲੇਡੀ ਤੇ ਵੀ ਪਹਿਲਾਂ ਜਿਹੜੇ NDPS act ਦੇ ਦੋ ਤਿੰਨ ਮੁਕੱਦਮੇ ਪਹਿਲਾਂ ਦਰਜ ਆ।
ਜੀ, ਜੀ। ਤੇ ਹੁਣ ਕੀ ਰਿਮਾਂਡ ਵਗੈਰਾ ਲਿਆ ਤੁਸੀਂ?
ਇਹਨੂੰ ਅੱਜ ਪੇਸ਼ ਅਦਾਲਤ, ਮਾਨਯੋਗ ਅਦਾਲਤ ਵਿੱਚ ਕੀਤਾ ਜਾਏਗਾ ਜੀ। ਤੇ ਰਿਮਾਂਡ ਲਿਆ ਜਾਵੇਗਾ।
ਇਹ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਹਲਕੇ ਦੇ ਵਿੱਚ, ਸੂਬੇ ਦੇ ਵਿੱਚ, ਤੇ ਕੀ ਹਦਾਇਤਾਂ ਕਰਦੇ ਹੋ?
ਇੱਕ ਤੇ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਜਿਨ੍ਹਾਂ ਦੇ ਕੋਲ ਵੈਪਨ ਹੈਗੇ ਨੇ, ਉਹ ਅਸਲਾ ਲਾਇਸੈਂਸ ਉਹ ਜਮ੍ਹਾਂ ਕਰਾ ਦੇਣ। ਔਰ ਮੋਸਟਲੀ ਸਾਡਾ ਤਕਰੀਬਨ ਅਸਲਾ ਜਮ੍ਹਾਂ ਵੀ ਹੋ ਚੁੱਕਾ, ਜਿਹੜੇ ਰਹਿ ਗਏ ਆ ਉਹਨਾਂ ਨੂੰ ਮੇਰੀ ਆਪ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਉਹ ਆਪਣਾ ਜਲਦੀ ਤੋਂ ਜਲਦੀ ਜਿਹੜਾ ਅਸਲਾ ਵਾ ਜਮ੍ਹਾਂ ਕਰਵਾਉਣ। ਤੇ ਮਾੜੇ ਅਨਸਰਾਂ ਨੂੰ ਮੇਰੇ ਵੱਲੋਂ ਸਖਤੀ ਨਾਲ ਤਾੜਨਾ ਵੀ ਹੈ ਵੀ ਜਾਂ ਮੇਰਾ ਏਰੀਆ ਛੱਡ ਜਾਣਗੇ, ਨਹੀਂ ਤੇ ਜਿੱਦਾਂ ਆਪ ਜੀ ਵੱਲੋਂ ਦੱਸਿਆ ਗਿਆ ਵੀ ਜਿਹੜੀਆਂ ਹੈਗੀਆਂ ਸਲਾਖਾਂ ਦੇ ਅੰਦਰ ਕੀਤਾ ਜਾਏਗਾ।
ਜੀ, ਕੀ ਅਪੀਲ ਕਰਦੇ ਹੋ?
ਅਪੀਲ ਤੇ ਮੇਰੀ ਇਹੀ ਹੈਗੀ ਹੈ ਕਿ ਸਾਰੇ ਲੋਕ ਜਿਹੜੇ ਸੱਚੀ ਤੇ ਸੱਚੀ ਇਤਲਾਹ ਦੇਣ ਤੇ ਆਪਾਂ ਮੌਕੇ ਤੇ ਨਿਪਟਾਰਾ ਕੀਤਾ ਜਾਏਗਾ।
ਠੀਕ ਸਰ, thank you ਜੀ।